ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸਾਰੇ ਵਰਕ ਵਾਲੇ ਸੂਟ ਦਿਖਾਵਾਂਗੇ ਜੀ। ਜੇ ਤੁਸੀਂ ਨੇ ਕੋਈ ਇਦਾਂ ਦਾ ਵਰਕ ਵਾਲਾ ਸੂਟ ਰੈਡੀ ਕਰਵਾਉਣਾ ਤਾਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਹੁੰਦਾ ਜੀ WhatsApp ਤੇ, ਤੁਸੀਂ ਮੈਸੇਜ ਕਰਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ Instagram ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ Instagram ਦੀ ਆਈਡੀ ਨੂੰ ਫੋਲੋ ਕਰੋ ਤਾਂ ਕਿ ਤੁਹਾਨੂੰ ਉੱਥੇ ਨਵੇਂ ਨਵੇਂ ਸੂਟ ਨੇ ਜਿਹੜੇ ਸਾਰਿਆਂ ਦੇ ਡਿਜ਼ਾਈਨ ਮਿਲ ਜਾਣ, ਨਾਲੇ ਪ੍ਰਿੰਟ ਸੂਟਾਂ ਦੇ ਡਿਜ਼ਾਈਨ ਮਿਲ ਜਾਣ। ਚਲੋ ਜੀ, ਤੁਸੀਂ ਇਗਨੋਰ ਕਰਿਓ ਪਲੀਜ਼, ਅੱਜ ਮੈਂ ਪੱਖਾ ਨਹੀਂ ਬੰਦ ਕੀਤਾ, ਕੱਲ ਮੈਂ ਥੋੜਾ ਜਿਹਾ ਬੰਦ ਕਰਤਾ ਸੀ, ਗਰਮੀ ਜ਼ਿਆਦੇ ਹੈ। ਮੈਂ ਅੱਜ ਪਹਿਲਾਂ ਮੇਰਾ ਕੋਈ ਇਰਾਦਾ ਨਹੀਂ ਸੀ ਵੀਡੀਓ ਬਣਾਉਣ ਦਾ, ਮੇਰੀ ਜਾੜ ਹੈ ਜਿਹਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ। ਮੈਂ ਸਵੇਰੇ ਡਾਕਟਰ ਕੋਲੇ ਵੀ ਗਈ, ਉਹਨਾਂ ਨੇ ਆਰਸੀਟੀ ਵੀ ਕਰੀ, ਪਰ ਫਿਰ ਵੀ ਇਹਦੇ ਵਿੱਚ ਪੇਨ ਨਹੀਂ ਰੁਕ ਰਿਹਾ। ਹੋ ਸਕਦਾ ਵੀ ਮੈਨੂੰ ਕੱਲ ਨੂੰ ਜਾੜ ਇਹ ਕਢਾਉਣੀ ਪਵੇ। ਇਹਦੇ ਵਿੱਚ ਦੋ ਹੀ ਆਪਸ਼ਨ ਸੀ ਮੇਰੇ ਕੋਲੇ, ਜਾਂ ਉਹ ਕਹਿੰਦੇ ਵੀ ਤੁਸੀਂ ਇਹਨੂੰ ਡੈਡ ਕਰਵਾ ਕੇ ਕੈਪ ਚੜਵਾ ਸਕਦੇ ਹੋ ਜਾਂ ਇਹਨੂੰ ਕਢਵਾ ਸਕਦੇ ਹੋ। ਮੈਂ ਸੋਚਿਆ ਵੀ ਇੱਕ ਵਾਰ ਇਹਨੂੰ ਟਰਾਈ ਕਰਕੇ ਦੇਖ ਲੈਂਦੇ ਹਾਂ, ਜੇ ਇਦਾਂ ਹੀ ਠੀਕ ਹੋ ਜੂਗੀ, ਪਰ ਨਹੀਂ, ਇੰਨਾ ਪੇਨ ਨਹੀਂ ਸਹਿਣ ਹੁੰਦਾ। ਹੁਣ ਛੇ ਸੱਤ ਗੋਲੀਆਂ ਖਾ ਕੇ ਵੀ, ਬਾਕੀ ਡਾਕਟਰ ਦੀ ਦਵਾਈ ਵੀ ਲਿਆਂਦੀ ਆਪਾਂ ਨੇ, ਆਰਸੀਟੀ ਵੀ ਕਰਾ ਲਈ, ਪਰ ਹੁਣ ਬਹੁਤ ਜ਼ਿਆਦਾ ਮੁਸ਼ਕਲ ਨਾਲ ਮੇਰੇ ਹਜੇ ਵੀ ਜਾੜ ਦੇ ਵਿੱਚ ਚੀਸ ਪੈ ਰਹੀ ਹੈ। ਮੈਨੂੰ ਮਜਬੂਰੀ ਦੇ ਵਿੱਚ ਵੀਡੀਓ ਬਣਾਉਣੀ ਪੈ ਰਹੀ ਹੈ। ਪਲੀਜ਼ ਫਿਰ ਮੇਰੇ ਜਿਹੜੇ ਵਿਊਵਰਸ ਨੇ ਜੋ ਤੁਸੀਂ ਵੇਟ ਕਰਦੇ ਹੋ ਵੀ ਵੀਡੀਓ ਨਹੀਂ ਆਈ, ਤਾਂ ਕਰਕੇ ਮੈਂ ਜਿੰਨੀ ਕੁ ਵੀ ਮੈਥੋਂ ਵੀਡੀਓ ਬਣੂਗੀ ਮੈਂ ਉਨੀ ਕੁ ਜ਼ਰੂਰ ਬਣਾਉਂਗੀ। ਪਲੀਜ਼ ਤੁਸੀਂ ਪੱਖੇ ਦਾ ਇਗਨੋਰ ਕਰਿਓ ਜੀ ਵੀ ਆਵਾਜ਼ ਆਉਂਦੀ ਹੈ, ਮੈਨੂੰ ਗਰਮੀ ਆਉਂਦੀ ਹੈ ਨਾ, ਇੰਨੀਆਂ ਤੇਜ਼ ਆਪਾਂ ਮੈਡੀਸਨ ਖਾ ਰਹੇ ਹਾਂ, ਤਾਂ ਕਰਕੇ ਮੈਂ ਪੱਖਾ ਲਾ ਲੈਂਦੀ ਹਾਂ। ਨਹੀਂ ਪਹਿਲਾਂ ਆਪਾਂ ਬਿਨਾਂ ਪੱਖੇ ਤੋਂ ਹੀ ਵੀ ਵੀਡੀਓ ਬਣਾਉਂਦੇ ਸੀਗੇ। ਤੇ ਹਜੇ ਇੱਥੇ ਆਪਣੇ ਇਸ ਕਮਰੇ ਦੇ ਵਿੱਚ ਏਸੀ ਦਾ ਕੋਈ ਉਹ ਹੈ ਨਹੀਂਗਾ। ਬਾਕੀ ਤੁਹਾਨੂੰ ਪਤਾ ਵੀ ਇੰਨੇ ਦੋ ਦੋ ਏਸੀਆਂ ਦਾ ਹਨਾ ਬਿੱਲ ਔਖਾ ਹੋ ਜਾਂਦਾ, ਫਿਰ ਉਧਰ ਵੀਡੀਓ ਬਣਾਉਂਦੇ ਆ, ਉਧਰ ਬੱਚੇ ਹੁੰਦੇ ਨੇ, ਤਾਂ ਕਰਕੇ ਲੋਟ ਨਹੀਂ ਆਉਂਦਾ। ਚਲੋ ਜੀ, ਪਲੀਜ਼ ਤੁਸੀਂ ਪੱਖੇ ਦੀ ਆਵਾਜ਼ ਨੂੰ ਇਗਨੋਰ ਕਰਿਓ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਰਸਟ ਕਲਰ ਦਾ, ਜਾਰਜੱਟ ਦੇ ਉੱਪਰ ਬਣਿਆ ਹੋਇਆ, ਤੇ ਇਹਦੇ ਨਾਲ ਦਾ ਸੂਟ ਇੱਕ ਆਪਾਂ ਨੇ ਪਹਿਲਾਂ ਵੀ ਰੈਡੀ ਕੀਤਾ। ਇਹ ਇਸ ਤਰ੍ਹਾਂ ਦਾ ਵਰਕ ਕੀਤਾ ਜੀ, ਘੇਰ ਦੇ ਉੱਪਰ ਚਾਰ ਲਾਈਨਾਂ ਬਣੀਆਂ ਨੇ ਜਰੀ ਤੇ ਥ੍ਰੈਡ ਦੇ ਨਾਲ ਆਪਾਂ ਕਲਰ ਲਾ ਕੇ ਸੂਟ ਦਾ ਜਿਹੜਾ ਇਹ ਡਿਜ਼ਾਈਨ ਬਣਾਇਆ। ਇਹ ਆਪਣੇ ਇੱਥੇ ਤੱਕ ਚਾਕਾਂ ਤੱਕ, ਹਿੱਪ ਤੱਕ ਜਿਹੜਾ ਇਹ ਘੇਰ ਦਾ ਕੰਮ ਆ ਗਿਆ ਜੀ। ਇਸ ਤੋਂ ਅੱਗੇ ਇੱਧਰ ਆ ਗਿਆ ਸਲਵਾਰ ਤੇ ਕੰਮ। ਦੇਖੋ, ਇਹ ਤੁਹਾਨੂੰ ਵੱਡਾ ਫਲਾਵਰ ਮਿਲੂਗਾ ਜੀ ਸਲਵਾਰ ਦੇ ਉੱਪਰ। ਤੇ ਇਹ ਤੋਂ ਬਾਅਦ ਆਪਾਂ ਦਿਖਾਉਂਦੇ ਆ ਤੁਹਾਨੂੰ, ਇਹ ਦੋ ਵੇਲਾਂ ਮਿਲਣਗੀਆਂ ਜੀ ਤੁਹਾਨੂੰ ਬਾਂਹ ਦੇ ਉੱਪਰ। ਦੇਖੋ, ਇੱਕ ਵੇਲ ਇੱਥੇ ਮੈਂ ਆਪਣੇ ਜਿੱਥੇ ਆਪਣੇ ਬਾਂਹ ਦੀ ਮੂਹਰੀ ਮੁੜਦੀ ਹੈ ਜੀ ਉੱਥੇ ਆ ਗਈ, ਉਸ ਤੋਂ ਦੋ ਤਿੰਨ ਇੰਚ ਛੱਡ ਕੇ ਥੋੜਾ ਉੱਪਰ ਆ ਗਿਆ। ਦੇਖੋ ਜੀ, ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਲੀਜ਼ ਮੈਂ ਅੱਜ ਜ਼ਿਆਦਾ ਬੋਲ ਨਹੀਂ ਸਕਦੀ, ਇਸ ਕਰਕੇ ਆਪਾਂ ਰੇਟ ਨੇ ਜੀ ਜਿਹੜੇ ਲਿਖ ਕੇ ਮੈਂਸ਼ਨ ਕਰਾਂਗੇ। ਤੇ ਇੱਕ ਮੇਰੀ ਭੈਣਾਂ ਨੂੰ ਬੇਨਤੀ ਹੈ ਜੀ, ਮੈਂ ਹਰ ਇੱਕ ਵੀਡੀਓ ਦੇ ਵਿੱਚ ਵੈਸੇ ਬੋਲ ਕੇ ਰੇਟ ਦੱਸਦੀ ਹੁੰਦੀ ਹਾਂ ਜੀ, ਕੋਈ ਵੀਡੀਓ ਭਾਵੇਂ ਹੋਵੇ ਜਿਹੜੀ 'ਚ ਮੈਂ ਲਿਖਦਾ, ਪਰ ਮੈਨੂੰ ਫੇਰ ਵੀ ਕਮੈਂਟ ਆਉਂਦੇ ਨੇ ਪ੍ਰਾਈਸ ਕੀ ਹੈ ਜੀ, ਪ੍ਰਾਈਸ ਕੀ ਹੈ। ਪਲੀਜ਼ ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਆ ਕਰੋ, ਤੁਹਾਨੂੰ ਰੇਟਾਂ ਦਾ ਪਤਾ ਲੱਗ ਜੇ। ਇਹ ਬਣਿਆ ਹੋਇਆ ਜੀ ਜਾਰਜੱਟ ਦੇ ਉੱਪਰ, ਤੁਸੀਂ ਕਿਸੇ ਵੀ ਫੈਬਰਿਕ ਤੇ ਜਿਹੜਾ ਸੂਟ ਹੈ ਇਹ ਤਿਆਰ ਕਰ ਸਕਦੇ ਹੋ।
ਚਲੋ ਜੀ, ਇਹ ਹੋ ਗਿਆ ਜਾਰਜਟ ਦੇ ਉੱਪਰ ਰਸਟ ਕਲਰ ਦਾ ਸੂਟ। ਅਗਲਾ ਸੂਟ ਹੈਗਾ ਜੀ ਆਪਣੇ ਕੋਲੇ ਬਣਿਆ ਹੋਇਆ ਬਟਰ ਕਾਟਨ ਦੇ ਉੱਪਰ। ਦੇਖੋ, ਇਸ ਤਰ੍ਹਾਂ ਦਾ ਲਾਈਟ ਸਕਾਈ ਜਿਹਾ ਇਹਦਾ ਕਲਰ ਹੈ। ਇਹਦੇ ਇਸ ਤਰ੍ਹਾਂ ਚਾਕਾਂ ਦੇ ਉੱਪਰ ਘੇਰਾ ਬਣਿਆ ਹੋਇਆ ਜੀ। ਇਹ ਚਾਕ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਜੀ, ਇਹ ਵੀਹ ਬਾਈ, ਇਹਦੇ ਵੈਸੇ ਕੋਈ ਇਸ਼ੂ ਨਹੀਂ ਹੈਗਾ, ਇੱਥੇ ਤੱਕ ਚਾਕ ਆ ਜਾਂਦੇ ਨੇ। ਬਾਈ ਸਾਢੇ ਬਾਈ ਇੰਚ ਦੇ ਘੇਰੇ ਤੱਕ ਦਾ ਇਹ ਸੂਟ, ਜਿਹਦੇ ਤੇਈ ਇੰਚ ਤੱਕ ਵੀ ਘੇਰਾ ਆਊਗਾ ਜੀ, ਉਹਨਾਂ ਦੇ ਇਹ ਸੂਟ ਆ ਜਿਹੜਾ ਆ ਜਾਊਗਾ। ਦੇਖੋ, ਇਸ ਤਰ੍ਹਾਂ ਦੋ ਕੇ ਆਪਾਂ ਨੇ ਫਲਾਵਰ ਬਣਾਏ ਨੇ ਜੀ ਘੇਰ ਦੇ ਉੱਪਰ, ਤੇ ਇਸੇ ਤਰ੍ਹਾਂ ਤੁਹਾਨੂੰ ਬਾਂਹ ਦੇ ਉੱਪਰ ਦਿਖਾਉਂਦੇ ਆ। ਇਸੇ ਤਰ੍ਹਾਂ ਦਾ ਸੇਮ ਫਲਾਵਰ ਮਿਲੂਗਾ ਜੀ ਤੁਹਾਨੂੰ ਬਾਂਹ ਦੇ ਉੱਪਰ। ਦੇਖੋ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਤੁਹਾਨੂੰ ਇਹਦੇ ਸਲਵਾਰ ਦੇ ਪੌਂਚੇ ਤੇ ਵੀ ਮਿਲੂਗਾ ਜੀ ਵਰਕ। ਦੇਖੋ, ਸੇਮ ਫਲਾਵਰ ਬਣਿਆ ਹੋਇਆ ਜੀ ਸਲਵਾਰ ਦੇ ਪੌਂਚੇ ਤੇ। ਇੱਕ ਸਲਵਾਰ ਦਾ ਪੌਂਚਾ ਇੱਧਰ ਆ ਗਿਆ ਜੀ। ਕੀ ਕਰਿਆ ਉਹਨੇ? ਹਾਂ, ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਸਲਵਾਰ ਦਾ ਪੌਂਚਾ ਇੱਥੇ ਆ ਗਿਆ ਜੀ ਆਪਣਾ, ਗੋਡੇ ਵਾਲੀ ਸਲਵਾਰ ਬਣੂਗੀ ਇਹ। ਇੱਕ ਸਲਵਾਰ ਦਾ ਪੌਂਚਾ ਇੱਥੇ ਆ ਗਿਆ। ਇਹ ਫਲਾਵਰ ਮਿਲਣਗੇ ਜੀ ਤੁਹਾਨੂੰ ਬਾਂਹ ਦੇ ਉੱਪਰ। ਇਹਦੇ ਸਲਵਾਰ ਤੇ ਵੀ ਵਰਕ ਮਿਲੂਗਾ ਤੁਹਾਨੂੰ। ਦੇਖੋ, ਜੇ ਤੁਹਾਨੂੰ ਸੂਟ ਪਸੰਦ ਹੈ ਜੀ, ਜੇ ਐਵੇਂ ਦਾ ਡਿਜ਼ਾਈਨ ਤੁਸੀਂ ਕਿਸੇ ਹੋਰ ਕਲਰ ਤੇ ਕਰਵਾਉਣਾ ਹੈ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਜੇ ਇਹ ਸੂਟ ਲੈਣਾ ਹੈ, ਆਪਣੇ ਕੋਲ ਇਸ ਤਰ੍ਹਾਂ ਇਸ ਟਾਈਮ ਅਵੇਲੇਬਲ ਨੇ, ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਦੇਖੋ ਜੀ, ਇੱਕ ਬਟਰ ਕਾਟਨ ਦੇ ਵਿੱਚ ਇਸ ਤਰ੍ਹਾਂ ਦਾ ਲਾਈਟ ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਇਹ। ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਸੂਟ ਦੇ ਜੀ, ਬਿਨਾਂ ਲਾਈਨਿੰਗ ਤੋਂ ਕੋਈ ਬੁਰ ਨਹੀਂ ਆਊਗਾ। ਅਸੀਂ ਜ਼ਿੰਮੇਵਾਰੀ ਨਾਲ ਸੂਟ ਆ ਜਿਹੜਾ ਤੁਹਾਡੇ ਤੱਕ ਪਹੁੰਚਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਦਾ ਕੰਮ ਮਿਲੂਗਾ ਜੀ ਤੁਹਾਨੂੰ ਘੇਰ ਦੇ ਉੱਪਰ, ਬਹੁਤ ਵਧੀਆ। ਕੰਮ ਦੀ ਸਾਡੀ ਫੁੱਲ ਗਾਰੰਟੀ ਹੋਊਗੀ ਜੀ। ਸੇਮ ਡਿਜ਼ਾਈਨ ਮਿਲੂਗਾ ਜੀ ਤੁਹਾਨੂੰ ਸੂਟ ਦੇ ਬਾਂਹ ਦੇ ਉੱਪਰ। ਦੇਖੋ, ਜੇ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦੇ ਸਲਵਾਰ ਦੇ ਪੌਂਚੇ ਤੇ ਕੰਮ ਨਹੀਂ ਹੈਗਾ, ਜੇ ਤੁਸੀਂ ਨੇ ਕਰਵਾਉਣਾ ਜੀ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ, ਇਹ ਵੀ ਬਟਰ ਕਾਟਨ ਦਾ ਸੂਟ ਰਹੂਗਾ ਜੀ ਤੁਹਾਨੂੰ, ਬਿਨਾਂ ਲਾਈਨਿੰਗ ਤੋਂ ਸੂਟ ਹੈ ਜਿਹੜਾ ਕਿਵੇਂ ਮਰਜ਼ੀ ਤੁਸੀਂ ਰੈਡੀ ਕਰਕੇ ਪਾ ਸਕਦੇ ਹੋ। ਚਲੋ ਜੀ, ਅਗਲਾ ਸੂਟ ਆ ਗਿਆ ਆਪਣੇ ਕੋਲੇ ਕਰਸ ਕਾਟਨ ਦੇ ਵਿੱਚ। ਇਹ ਆਪਾਂ ਨੇ ਪੈਚ ਲਾ ਕੇ ਸੂਟ ਹੈ ਜਿਹੜਾ ਰੈਡੀ ਕੀਤਾ। ਗ੍ਰੇ ਕਲਰ ਦਾ ਇਹ ਕਰਸ ਕਾਟਨ ਦਾ ਸੂਟ ਹੈ। ਦੇਖੋ ਜੀ, ਬਹੁਤ ਵਧੀਆ ਨਿਊ ਜਿਹੀ ਚੀਜ਼ ਹੈ। ਇਸ ਤਰ੍ਹਾਂ ਦਾ ਆਪਾਂ ਨੇ ਪੈਚ ਲਾ ਕੇ ਗਲੇ ਦਾ ਕੰਮ ਕੀਤਾ ਹੋਇਆ ਜੀ, ਨਾਲ ਵਰਕ ਕੀਤਾ ਹੋਇਆ, ਬੇਲ ਬਣੀ ਹੋਈ ਹੈ। ਇਸ ਤੋਂ ਬਾਅਦ ਆ ਗਿਆ ਜੀ ਘੇਰ ਦਾ ਕੰਮ। ਦੇਖੋ, ਇਹ ਆਪਾਂ ਨੇ ਪੈਚ ਲਾ ਕੇ ਘੇਰ ਤੇ ਕੱਟ ਵਰਕ ਕੀਤਾ ਜੀ, ਇਸ ਤਰ੍ਹਾਂ ਇਹਦੇ ਨਾਲ ਬੇਲ ਬਣੀ ਹੋਈ ਹੈ। ਜੇ ਤੁਹਾਨੂੰ ਪਸੰਦ ਹੈ, ਜਿਹੜਾ ਵੀ ਹੁਣ ਆਪਾਂ ਨੂੰ ਪਤਾ ਹੈ ਨਾ, ਗ੍ਰੇ ਦੇ ਨਾਲ ਥੋੜਾ ਜਿਹਾ ਮਹਿਰੂਨ ਨਾਭੀ ਜੀ ਦਾ ਜਿਹੜੀ ਮੈਚਿੰਗ ਹੈ ਜ਼ਿਆਦਾ ਹੋ ਜਾਂਦੀ ਹੈ, ਬਹੁਤ ਜ਼ਿਆਦਾ ਜੱਚਦਾ। ਦੇਖੋ ਜੀ, ਇਹ ਬੇਲ ਮਿਲੂਗੀ ਜੀ ਤੁਹਾਨੂੰ ਬਾਂਹ ਦੇ ਉੱਪਰ ਬਣੀ ਹੋਈ। ਜੇ ਤੁਸੀਂ ਐਵੇਂ ਦਾ ਕੋਈ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਨਿਊ ਜਿਹੇ ਡਿਜ਼ਾਈਨ ਨੇ ਜੀ ਇਹ, ਜਿਵੇਂ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਅਗਲਾ ਸੂਟ ਆ ਗਿਆ ਜੀ ਕੈਮਰਿਕ ਕਾਟਨ ਦੇ ਉੱਪਰ।
ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਕੈਮਰਿਕ ਕਾਟਨ ਦਾ ਸੂਟ ਰਹੂਗਾ ਜੀ ਇਹ। ਇਹ ਮੈਚਿੰਗ ਸੂਟ ਹੈ, ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਇਹਦੇ ਨਾਲ ਉਹ ਰਹੂਗੀ ਜੀ ਗੁਲਾਬੀ ਕਲਰ ਦੀ, ਮਜੰਟਾ ਕਲਰ ਦੀ ਸਲਵਾਰ ਰਹੂਗੀ। ਸਲਵਾਰ ਆਪਾਂ ਨੇ ਸਟ੍ਰੇਟ ਦਾ ਕੰਮ ਕੀਤਾ ਜੀ, ਇਹ ਪੌਂਚੇ ਤੇ ਵਰਕ ਮਿਲੂਗਾ। ਇਹਦੇ ਨਾਲ ਗ੍ਰੀਨ ਕਲਰ ਦੀ ਹੈਗੀ ਹੈ ਜੀ ਕਮੀਜ਼। ਦੇਖੋ, ਇਹਦਾ ਇਸ ਤਰ੍ਹਾਂ ਦਾ ਰਹੂਗਾ ਜੀ ਤੁਹਾਨੂੰ ਬਾਂਹ ਦੇ ਉੱਪਰ ਸੇਮ ਫਲਾਵਰ, ਤੇ ਇਹਦਾ ਘੇਰ ਦਾ ਕੰਮ ਦਿਖਾਉਂਦੇ ਆ। ਦੇਖੋ ਜੀ, ਉਲਟੀਆਂ ਟਾਹਾਂ ਹੋ ਜਾਂਦੀਆਂ ਨੇ, ਕੀ ਕਰੀਏ ਜੀ। ਦੇਖੋ ਜੀ, ਇਸ ਤਰ੍ਹਾਂ ਦੇ ਦੋ ਫਲਾਵਰ ਇਹਦੇ ਘੇਰ ਤੇ ਬਣਨਗੇ। ਇਹਦਾ ਸੇਮ ਫਲਾਵਰ ਰਹੂਗਾ ਜੀ ਬਾਂਹ ਦੇ ਉੱਪਰ, ਸੇਮ ਫਲਾਵਰ ਰਹੂਗਾ ਸਲਵਾਰ ਦੇ ਉੱਪਰ। ਜੇ ਉਹ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਕੈਮਰਿਕ ਕਾਟਨ ਤੇ ਜਿਹੜਾ ਸੂਟ ਦਾ ਪ੍ਰਾਈਸ ਹੈ ਜੀ, ਥੋੜਾ ਤੁਹਾਨੂੰ ਘੱਟ ਪਊਗਾ। ਜੇ ਤੁਸੀਂ ਕਰਸ ਕਾਟਨ ਤੇ ਜਾਂ ਬਟਰ ਕਾਟਨ ਤੇ ਕਰਾਉਂਗੇ ਜੀ, ਉਹਨਾਂ ਦਾ ਸੇਮ ਪ੍ਰਾਈਸ ਰਹੂਗਾ। ਉਹ ਫੈਬਰਿਕ ਸੇਮ ਹੈ ਜੀ। ਕਰਸ ਕਾਟਨ ਦਾ ਥੋੜਾ ਜਿਹਾ ਰੇਟ ਹੈ ਜਿਹੜਾ, ਉਹ ਵੀ ਬਟਰ ਕਾਟਨ ਦੇ ਨਾਲ ਹੀ ਮਿਲਦਾ ਜੁਲਦਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਨੇ ਕਰਵਾਉਣਾ ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਪਸੰਦ ਹੈ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਲੀਜ਼ ਮੈਥੋਂ ਨਾ ਕਈ ਵਾਰ ਹੈ ਨਾ ਆਪਾਂ ਪਰਾਂ ਉਰਾਂ ਹੁੰਦੇ ਆ ਜਾਂ ਕੋਈ ਬਾਜ਼ਾਰ ਵਿੱਚ ਵਗ ਜਾਂਦੇ ਹਾਂ ਜਾਂ ਮੈਡੀਸਨ ਲੈਣ ਵਗ ਜਾਂਦੇ ਹਾਂ, ਤਾਂ ਕਰਕੇ ਮੈਥੋਂ ਫੋਨ ਨਹੀਂ ਚੱਕਿਆ ਜਾਂਦਾ। ਨਹੀਂ ਮੈਂ ਫੋਨ ਤੇ WhatsApp ਤੇ ਮੈਸੇਜ ਦਾ ਰਿਪਲਾਈ ਵੀ ਜ਼ਰੂਰ ਦਿੰਦੀ ਹਾਂ ਜੀ, ਇਸ ਕਰਕੇ ਥੋੜਾ ਮੋਟਾ ਲੇਟ ਹੋ ਜਾਂਦਾ। ਪਲੀਜ਼ ਭੈਣਾਂ ਤੋਂ ਆਪਾਂ ਸੌਰੀ ਮੰਗਦੇ ਹਾਂ ਜੀ। ਹੁਣ ਕੰਮ ਨੇ ਥੋੜਾ ਜਿਹਾ ਨਾ, ਗਰਮੀ ਦਾ ਟਾਈਮ ਆ ਗਿਆ, ਇੱਕ ਥੋੜਾ ਜਿਹਾ ਖੇਤ ਦੇ ਕੰਮ ਵੀ ਹੁੰਦੇ ਨੇ, ਤਾਂ ਕਰਕੇ ਬਿਜ਼ੀ ਆ। ਇੱਕ ਹਸਪ੍ਰੀਤ ਗਈ ਹੋਈ ਹੈ ਜੀ ਆਪਦੇ ਨਾਨਕੇ, ਮੈਂ ਇਕੱਲੀ ਆ, ਇਸ ਕਰਕੇ ਥੋੜਾ ਜਿਹਾ ਜ਼ਿਆਦਾ ਆਪਾਂ ਨੂੰ ਕੰਮ ਦਾ ਜਿਹੜਾ ਪ੍ਰੈਸ਼ਰ ਪੈ ਰਿਹਾ। ਮੈਂ WhatsApp ਤੇ ਜਿਹੜਾ ਤੁਹਾਡਾ ਫੋਨ ਹੈ ਨਹੀਂ ਚੱਕ ਸਕਦੀ। ਮੈਸੇਜ ਤਾਂ ਮੈਂ ਵੈਸੇ ਤੁਰੀ ਪਈ ਕਦੋਂ ਵੀ ਆਪਾਂ ਹਨਾ ਪੰਜ ਚਾਰ ਮਿੰਟ ਚੱਕਦੇ ਹਾਂ ਫੋਨ, ਉਦੋਂ ਰਿਪਲਾਈ ਕਰ ਦਿੰਦੇ ਹਾਂ। ਫੋਨ ਦਾ ਮੈਨੂੰ ਪਤਾ ਨਹੀਂ ਲੱਗਦਾ ਜੀ, ਫੋਨ ਅੰਦਰ ਪਿਆ ਹੁੰਦਾ, ਇਸ ਕਰਕੇ ਤਾਂ ਆਪਾਂ ਨੂੰ ਬਾਹਰ ਆਵਾਜ਼ ਨਹੀਂ ਜਾਂਦੀ। ਚਲੋ ਜੀ, ਕੋਈ ਗੱਲ ਨਹੀਂ, ਤੁਸੀਂ ਦੁਬਾਰਾ ਤੋਂ ਮੈਸੇਜ ਕਰਕੇ ਛੱਡ ਦਿਆ ਕਰੋ। ਜੇ ਮੈਂ ਫੋਨ ਨਹੀਂ ਚੱਕਦੀ ਤਾਂ ਆਪਾਂ ਮੈਸੇਜ ਦਾ ਜ਼ਰੂਰ ਰਿਪਲਾਈ ਦੇਵਾਂਗੇ। ਜੇ ਤੁਸੀਂ ਨੇ ਕੋਈ ਆਪਦੇ ਕੋਲੋਂ ਡਿਜ਼ਾਈਨ ਤੇ ਰੈਡੀ ਕਰਵਾਉਣਾ ਜੀ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਸਾਡੇ ਕੋਲੋਂ ਕਰਵਾਉਣਾ ਜੀ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਪ੍ਰਿੰਟ ਸੂਟਾਂ ਦੇ ਆਰਡਰ ਨੇ ਜੀ ਜਿਹੜੇ, ਤੁਸੀਂ ਉਹ ਜਲਦੀ ਕਰ ਲਓ। ਜਿਹੜੀ ਕੱਲ ਵਾਲੀ ਵੀਡੀਓ ਦੇ ਵਿੱਚ ਸੂਟ ਪਾਏ ਸੀ ਜੀ, ਉਹਨਾਂ ਦੇ ਆਪਣੇ ਕੋਲੇ ਦੋ ਸੂਟ ਰਹਿ ਗਏ। ਜੇ ਭੈਣਾਂ ਨੇ ਉਹਦੇ ਉਹਦੇ ਨਾਲ ਦੇ ਕਲਰ ਤੁਹਾਨੂੰ ਕੱਲ ਤੱਕ ਹੋਰ ਮਿਲ ਜਾਣਗੇ। ਜੇ ਤੁਸੀਂ ਨੇ ਕੋਈ ਉਹਨਾਂ ਦੇ ਵਿੱਚੋਂ ਸੂਟ ਕਰਨਾ ਜੀ ਤਾਂ ਆਪਾਂ ਕੱਲ ਤੱਕ ਸੂਟ ਹੈ ਜਿਹੜਾ ਤੁਸੀਂ ਕਨਫਰਮ ਕਰ ਸਕਦੇ ਹੋ। ਚਲੋ ਜੀ, ਵਰਕ ਵਾਲੇ ਸੂਟ ਲੈਣੇ ਤੁਸੀਂ ਉਹ ਵੀ ਲੈ ਸਕਦੇ ਹੋ, ਪ੍ਰਿੰਟ ਸੂਟ ਲੈਣੇ ਨੇ ਉਹ ਵੀ ਲੈ ਸਕਦੇ ਹੋ, ਦੁਪੱਟੇ ਨਾਲ ਲੈਣੇ ਨੇ ਕਾਟਨ ਦੇ ਨਾਲ ਉਹ ਵੀ ਲੈ ਸਕਦੇ ਹੋ। ਹਰ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਅਵੇਲੇਬਲ ਹੈ, ਕੋਈ ਹੈਂਡ ਵਰਕ ਦਾ, ਆਰੀ ਵਰਕ ਦਾ, ਕੋਈ ਵਿਆਹਾਂ ਵਾਸਤੇ ਹੈ ਨਾ, ਕੋਈ ਪਾਰਟੀ ਵੀਅਰ ਸੂਟ ਤੁਸੀਂ ਨੇ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।